ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਸਵੇਰੇ ਆਪਾਂ ਤੁਹਾਨੂੰ ਮੰਡੀ ਦਾ ਟੀਜ਼ਰ ਦਿਖਾਇਆ ਸੀ ਤੇ ਹੁਣ ਆਪਾਂ ਤੁਹਾਨੂੰ ਮੰਡੀ ਦਿਖਾਵਾਂਗੇ ਇੰਟਰਵਲ ਤੱਕ। ਤੇ ਕੱਲ੍ਹ ਨੂੰ ਫੁੱਲ ਮੰਡੀ ਜਿਹੜੀ ਭਰ ਜਾਣੀ ਹੈ ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਫੁੱਲ ਮੂਵੀ ਦਿਖਾਵਾਂਗੇ ਮੰਡੀ ਦੀ। ਤੇ ਆਜੋ ਸ਼ੁਰੂ ਕਰਦੇ ਹਾਂ ਅੱਜ ਸ਼ਾਮ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਇੰਟਰਵਲ ਤੱਕ। ਮੰਡੀ ਬਹੁਤ ਭਰ ਚੁੱਕੀ ਹੈ ਤੇ ਬਹੁਤ ਘੈਂਟ ਕੰਮ ਆ ਤੇ ਪੂਰਾ ਰੌਣਕ ਮੇਲਾ ਲੱਗਿਆ ਹੋਇਆ। ਤੇ ਆਜੋ ਦੇਖੀਏ। ਦੇਖੋ ਬੇਲੀਓ, ਬਹੁਤ ਸਾਰੇ ਜਾਨਵਰ ਜਿਹੜੇ ਮੰਡੀ ਦੇ ਵਿੱਚ ਇਸ ਟਾਈਮ ਪਹੁੰਚ ਚੁੱਕੇ ਆ ਤੇ ਜਿੱਥੋਂ ਤੱਕ ਤੁਸੀਂ ਨਜ਼ਰ ਮਾਰੋਗੇ ਉੱਥੋਂ ਤੱਕ ਮੰਡੀ ਭਰੀ ਹੋਈ ਹੈ। ਇਹ ਮੰਡੀ ਦਾ ਜਿਹੜਾ ਲਾਸਟ ਕਿਨਾਰਾ ਕਬਰਾਂ ਵਾਲੀ ਤੱਕ, ਜਿਹੜੀ ਲਾਸਟ ਮਤਲਬ ਮੰਡੀ ਦੀ ਕੰਧ ਆ, ਉੱਥੋਂ ਤੱਕ ਵੀ ਜਿਹੜੀ ਜਗ੍ਹਾ ਦੀ ਬੁਕਿੰਗ ਹੋ ਚੁੱਕੀ ਹੈ। ਉੱਥੋਂ ਤੱਕ ਮੰਡੀ ਫੁੱਲ ਭਰ ਚੁੱਕੀ ਹੈ। ਤੇ ਕੁਛ ਜਾਨਵਰ ਜਿਹੜੇ ਮੰਡੀ ਦੇ ਵਿੱਚ ਆ ਚੁੱਕੇ ਆ ਤੇ ਕੁਛ ਹਲੇ ਆਈ ਜਾਂਦੇ ਆ। ਤੇ ਕੱਲ੍ਹ ਨੂੰ ਤੁਹਾਨੂੰ ਪੂਰਾ ਦਿਖਾਵਾਂਗੇ, ਕੱਲ੍ਹ ਨੂੰ ਫੁੱਲ ਮੰਡੀ ਭਰ ਜਾਣੀ ਹੈ। ਤੇ ਅੱਜ ਤੁਸੀਂ ਦੇਖ ਸਕਦੇ ਆ ਇੱਥੋਂ ਤੱਕ ਕੁਛ ਟੈਂਟ ਹਲੇ ਖਾਲੀ ਪਏ ਆ ਤੇ ਇਹ ਇਹ ਵੀ ਸਵੇਰ ਤੱਕ ਭਰ ਜਾਣੀ ਹੈ ਤੇ ਸਵੇਰੇ ਤੁਹਾਨੂੰ ਪੂਰੀ ਦਿਖਾਵਾਂਗੇ। ਅੱਜ ਕਿਹੜੀ ਗੱਲ ਹੈ, ਮੰਡੀ ਭਰ ਚੁੱਕੀ ਹੈ ਲਗਭਗ ਤੇ ਬਹੁਤ ਸਾਰਾ ਰਸ਼ ਤੇ ਬਹੁਤ ਘੈਂਟ ਗੱਲਬਾਤ ਹੈ। ਤੇ ਮੰਡੀ ਦੇ ਵਿੱਚ ਹਲੇ ਜਾਨਵਰ ਆਈ ਜਾਂਦੇ ਆ। ਤੇ ਇਸ ਟਾਈਮ ਸ਼ਾਮ ਦੇ ਛੇ ਵੱਜ ਚੁੱਕੇ ਆ, ਹਲੇ ਤੱਕ ਜਾਨਵਰ ਜਿਹੜੇ ਪਹੁੰਚ ਰਹੇ ਆ ਤੇ ਕੁਛ ਮੰਡੀ ਹਲੇ ਖਾਲੀ ਪਈ ਹੈ ਤੇ ਉਹਦੇ 'ਚ ਵੀ ਜਾਨਵਰ ਜਿਹੜੇ ਟੈਂਟ ਟੁੰਟ ਲੱਗ ਕੇ ਤਿਆਰ ਹੋ ਚੁੱਕੇ ਆ ਤੇ ਉਹਦੇ 'ਚ ਵੀ ਸਵੇਰੇ ਜਾਨਵਰ ਜਿਹੜੇ ਪਲੇਸ ਕਰਨਗੇ ਉਹ ਪਹੁੰਚ ਜਾਣ। ਤੇ ਸਵੇਰੇ ਜਿਹੜੀ ਫੁੱਲ ਮੰਡੀ ਭਰ ਜਾਣੀ ਹੈ। ਅੱਜ ਹਲੇ ਸ਼ਾਮ ਦਾ ਟਾਈਮ ਹੈ ਤੇ ਪੂਰੀ ਮੰਡੀ ਵੈਸੇ ਭਰ ਵੀ ਚੁੱਕੀ ਹੈ ਕੁਛ, ਤੇ ਕੁਛ ਜਾਨਵਰ ਸਵੇਰੇ ਜਿਹੜੇ ਆ ਜਾਣਗੇ ਤੇ ਸਵੇਰੇ ਤੁਹਾਨੂੰ ਪੂਰੀ ਮੰਡੀ ਦਿਖਾਵਾਂਗੇ। ਤੇ ਕੱਲ੍ਹ ਨੂੰ ਜਿਹੜਾ ਸ਼ੋਅ ਵਾਲਾ ਕੰਮ ਵੀ ਖਤਮ ਹੋ ਜਾਣਾ, ਉਦੋਂ ਬਾਅਦ 'ਚ ਇਕੱਲੀ ਮੰਡੀ ਆਪਣੇ ਜਿਹੜੇ ਵਪਾਰਕ ਮੰਡੀ ਰਹਿ ਜਾਣੀ ਹੈ। ਤੇ ਜਿਹੜੇ ਵੀਰ ਨਹੀਂ ਪਹੁੰਚੇ ਤੇ ਪਹੁੰਚੋ ਮੰਡੀ ਦੇ ਵਿੱਚ ਤੇ ਮੰਡੀ ਦੇ ਵੀ ਬੇਲੀਓ ਦੇਖੋ, ਸ਼ਾਮ ਨੂੰ ਕੱਢ ਰਹੇ ਮੁੰਡੇ ਸ਼ੌਂਕ ਦੇ ਗੇੜੇ ਘੋੜਿਆਂ ਦੇ ਬਹਿ ਬੂ ਕੇ, ਮਾਲ ਹੋਰ ਵੀ ਆ ਰਿਹਾ। ਤੇ ਕੱਲ੍ਹ ਨੂੰ ਸਵੇਰ ਤੱਕ ਤੁਹਾਨੂੰ ਪੂਰਾ ਮੰਡੀ ਭਰੀ ਹੋਈ ਦਿਖਾਵਾਂਗੇ। ਤੇ ਆ ਹੋ ਰਿਹਾ ਸ਼ੋਅ, ਸ਼ੋਅ ਵੇਖਣਾ ਸੀ ਤਾਂ ਤੁਸੀਂ ਆਪ ਹੀ ਆਉਣਾ ਸੀਗਾ, ਹੁਣ ਤੁਹਾਨੂੰ ਸ਼ੋਅ ਤਾਂ ਨਹੀਂ ਅਸੀਂ ਦਿਖਾ ਸਕਦੇ।
ਘੋੜਿਆਂ ਦੀ ਐਂਟਰੀ ਹੋ ਚੁੱਕੀਆਂ ਨੇ, ਉਹ ਪਲੀਜ਼ ਬੈਂਚ ਵਿੱਚ ਲਾ ਕੇ ਘੋੜੇ ਰਿੰਗ ਦੇ ਵਿੱਚ
ਤੇ ਜਾਨਵਰ ਬਹੁਤ ਬਿੱਲੂ ਆਈ ਜਾਂਦੇ। ਤੇ ਬਾਕੀ ਇੱਕ ਗੱਲ ਹੈ, ਕੋਈ ਵੀ ਬੇਲੀ ਇਕੱਲੀ ਘੋੜਿਆਂ ਦੀ ਮੰਡੀ ਨਾ ਸੋਚ ਕੇ ਬੈਠੇ, ਜੇ ਕਿਸੇ ਨੇ ਜਾਨਵਰ ਹੋਰ ਲੈਣੇ ਹੋਣ ਪਿੱਛੇ ਰਹਿ ਗਏ।
ਕੋਈ ਵੀ ਜਾਨਵਰ ਜਿਵੇਂ ਕਬੂਤਰ, ਕੁੱਤੇ, ਖਰਗੋਸ਼, ਜਿਹੜੇ ਵੀ ਨਸਲ ਦੇ ਜਾਨਵਰ ਲੈਣੇ ਬੇਲੀਓ ਤੁਹਾਨੂੰ ਇੱਥੋਂ ਜਿਹੜੇ ਆ ਉਹ ਮਿਲ ਜਾਣਗੇ। ਹਰ ਤਰ੍ਹਾਂ ਦੇ ਜਾਨਵਰ ਤੁਹਾਨੂੰ ਮਿਲਣਗੇ ਇੱਥੇ। ਤੇ ਹਰੇਕ ਬੰਦਾ ਆ ਸਕਦਾ ਜੀ, ਜਿਹੜੇ ਬੰਦੇ ਨੂੰ ਜਿਹੜੇ ਜਾਨਵਰਾਂ ਦਾ ਸ਼ੌਂਕ ਹੈ ਉਹ ਲੈ ਸਕਦਾ ਜੀ। ਲੈ ਬੇਲੀਓ ਜੀ ਆਇਆਂ ਨੂੰ, ਆਪਾਂ ਵੀ ਲਾਦਾ ਹੋਲਡਿੰਗ। ਤੇ ਬਹੁਤ ਬਹੁਤ ਸਵਾਗਤ ਆ ਤੁਹਾਡਾ ਮੇਲੇ ਤੇ ਆਇਆਂ ਦਾ। ਜੋ ਵੀ ਆਇਆ ਵੀਰ ਬੇਲੀ ਆਪਣਾ ਜਾਣ ਪਛਾਣ ਵਾਲਾ ਪੱਕਾ ਮਿਲ ਕੇ ਜਾਇਓ। ਤੇ ਆਹ ਆਪਣੇ ਸਟਾਲੀਅਨ ਹੈ ਤੇ ਪੱਕਾ ਜੋ ਵੀ ਆਇਆ ਵੀਰ ਆਪਣਾ ਮਿਲ ਕੇ ਜਾਵੇ। ਤੇ ਹੁਣ ਥੋੜ੍ਹਾ ਜਿਹਾ ਹੋ ਗਿਆ ਜ਼ਿਆਦਾ ਹਨੇਰਾ ਤੇ ਵੀਡੀਓ ਬਣੀ ਛੋਟੀ, ਭਰਾ ਮਾਫ ਕਰਨਾ। ਤੇ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਪੂਰੀ ਫੁੱਲ ਮੂਵੀ। ਤੇ ਹੁਣ ਤੁਹਾਨੂੰ ਆਪਾਂ ਟੀਜ਼ਰ ਦਿਖਾ ਦਿੱਤਾ ਜੀ, ਤੁਹਾਨੂੰ ਸਵੇਰੇ ਆਪਾਂ ਸਾਰੇ ਕੱਲਾ ਕੱਲਾ ਜਾਨਵਰ ਦਿਖਾਵਾਂਗੇ। ਤੇ ਚੈਨਲ ਦੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਸਵੇਰੇ ਆਵਾਂਗੇ ਨਵੀਂ ਵੀਡੀਓ ਦੇ ਨਾਲ ਤੇ ਸਾਰੀ ਮੰਡੀ ਦੇ ਨਾਲ। ਤੇ ਬਾਕੀ ਬੇਲੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਕੋਈ ਵੀ ਆਪਣਾ ਬੇਲੀ ਹੋਵੇ ਜਿਹੜਾ ਕਿਸੇ ਵੀ ਜਾਨਵਰ ਦਾ ਚਾਹਵਾਨ ਹੋਵੇ ਆ ਸਕਦੇ ਹੋ। ਜੋ ਜਾਨਵਰ ਜਿੱਦਾਂ ਦਾ ਜਾਨਵਰ ਤੁਹਾਨੂੰ ਚਾਹੀਦਾ ਹੋਇਆ ਉੱਦਾਂ ਦਾ ਜਾਨਵਰ ਇੱਥੋਂ ਮਿਲ ਜੂਗਾ। ਕੁੱਤੇ, ਘੋੜੀਆਂ, ਕਬੂਤਰ, ਖਰਗੋਸ਼, ਹਰ ਚੀਜ਼, ਹਰ ਜਾਨਵਰ ਜਿਹੜਾ ਇੱਥੇ ਪਹੁੰਚ ਚੁੱਕੇ, ਇਕੱਲੇ ਸ਼ੇਰ ਨੂੰ ਛੱਡ ਕੇ। ਤੇ ਜੇ ਕਿਸੇ ਵੀਰ ਨੇ ਕੋਈ ਵੀ ਜਾਨਵਰ ਲੈਣਾ ਹੋਵੇ ਤਾਂ ਪੱਕਾ ਇੱਥੇ ਪਹੁੰਚਿਓ ਤੇ ਪਹੁੰਚਿਓ ਤਾਂ ਕੰਟੈਕਟ ਕਰ ਲਿਓ। ਆਪਣੇ ਕੋਲੇ ਆ ਸਕਦੇ ਹੋ ਤੁਸੀਂ, ਰਹਿ ਸਕਦੇ ਆ। ਤੇ ਪੰਜ ਛੇ ਦਿਨ ਹਾਲੇ ਮੰਡੀ ਚੱਲਣੀ, ਆਪਾਂ ਤੁਹਾਨੂੰ ਡੇਲੀ ਤੋਂ ਦਿਖਾਵਾਂਗੇ ਅਪਡੇਟ। ਤੇ ਨਾਲ ਜੁੜੇ ਰਹੋ। ਧੰਨਵਾਦ।